ਇੱਕ ਮਿੰਟ ਵੀ ਵਿਧਾਇਕ ਨਹੀਂ ਰਹਿ ਸਕਦਾ। ਉਹਨੂੰ 12 ਸਤੰਬਰ ਨੂੰ ਸਜ਼ਾ ਸੁਣਾਈ ਗਈ ਸੀ, 12 ਸਤੰਬਰ ਨੂੰ ਹੀ ਉਹਦੀ ਵਿਧਾਇਕੀ ਖਤਮ ਹੈ Manjinder Singh Lalpura ਸਾਹਿਬ। ਪਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਪੰਜਾਬ 'ਚ ਕਾਨੂੰਨ ਨਾਂ ਦੀ ਚੀਜ਼ ਹੀ ਕੋਈ ਹੈ। ਟਾਈਮ ਦਿੱਤਾ ਜਾ ਰਿਹਾ ਆਪਣੇ ਵਿਧਾਇਕ ਨੂੰ ਕਿ ਕਿਸੇ ਤਰੀਕੇ ਚੱਲ ਇੱਕ ਮਹੀਨਾ ਹੋਰ ਦੇਖ ਲੈਂਦੇ ਹਾਂ, ਇੱਕ ਮਹੀਨਾ ਹੋਰ ਦੇਖ ਲੈਂਦੇ ਹਾਂ। ਪਰ ਇਹ ਸਾਰਾ ਕੁਝ ਕਰਕੇ ਕੁਲਤਾਰ ਸੰਧਵਾਂ ਸਾਹਿਬ ਸੁਪਰੀਮ ਕੋਰਟ ਦੇ ਉਸ ਆਰਡਰ ਦੀ ਕੰਟੈਂਪਟ ਕਰ ਰਹੇ ਨੇ। ਮੈਂ ਅੱਜ ਵੀ ਸਪੀਕਰ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਇਹ ਤੇ ਜਲਦ ਤੋਂ ਜਲਦ ਉਹ ਜਿਹੜੀ ਉਹਨਾਂ ਕੋਲੇ ਸਿਰਫ ਇੱਕ ਫਾਰਮਲ ਨੋਟੀਫਿਕੇਸ਼ਨ ਜਾਰੀ ਕਰਨੀ ਹੈ, ਉਹ ਜਾਰੀ ਕਰਨ, ਨਹੀਂ ਫਿਰ ਲੀਗਲ ਜਿਹੜਾ ਰਸਤਾ ਹੈ ਉਹ ਅਖਤਿਆਰ ਕਰਨਾ ਪਊਗਾ। ਬੇਨਤੀ ਕਰਦਾ ਕਿ ਕਾਨੂੰਨ ਨੂੰ ਥੋੜਾ ਮੋਟਾ ਫੋਲੋ ਕਰੋ, ਨਹੀਂ ਫਿਰ ਜਦੋਂ ਕਾਨੂੰਨ ਦੇ ਵਿੱਚ ਅਦਾਲਤਾਂ ਦੇ ਵਿੱਚ ਜਾ ਕੇ ਜਦੋਂ ਜਵਾਬ ਦਈਏ ਫਿਰ ਉੱਥੇ ਦਿੱਤੀ ਨਹੀਂ ਜਾਣੀ। ਮਾਧਿਅਮ ਨਾਲ ਕਹਿਣੀ ਚਾਹੁੰਦਾ ਵੀ ਇਲੈਕਸ਼ਨ ਲੜਨੀ ਹੈ, ਮਰਦਾਂ ਵਾਂਗੂ ਲੜ ਲਓ। ਕਦੇ ਕਿਸੇ ਨੇ ਧੀਆਂ ਭੈਣਾਂ ਤੇ ਵੀ ਪਰਚੇ ਦਿੱਤੇ ਨੇ, ਕੈਂਡੀਡੇਟ ਦੀ ਧੀ ਤੇ ਪਰਚਾ। ਜਦੋਂ ਮੈਂ ਇਹ ਸਾਰੀਆਂ ਚੀਜ਼ਾਂ ਪਬਲਿਕ ਡੋਮੇਨ 'ਚ ਰੱਖਤੀਆਂ, ਫਿਰ ਇਹਨਾਂ ਨੇ ਇੱਕ ਹਰਮੀਤ ਸੰਧੂ ਸਾਹਿਬ ਤੇ aam aadmi party ਨੇ ਮੇਰੀ ਕੰਪਲੇਂਟ ਦਿੱਤੀ ਇਲੈਕਸ਼ਨ ਕਮਿਸ਼ਨ ਨੂੰ, ਕਹਿੰਦੇ ਜੀ ਇਹ ਮਾਹੌਲ ਖਰਾਬ ਕਰ।
aam aadmi party ਦੇ ਵਿਧਾਇਕ ਮਨਜਿੰਦਰ ਲਾਲਪੁਰਾ ਹੋਣਾ ਨੂੰ ਡੇਢ ਮਹੀਨਾ ਪਹਿਲਾਂ 4 ਸਾਲ ਦੀ ਸਜ਼ਾ ਤੇ ਕੁਝ ਫਾਈਨ ਲਾਇਆ ਜਾਂਦਾ ਹੈ, ਜਿਸ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾਂਦੀ ਹੈ, ਪਰ ਹਾਈ ਕੋਰਟ ਉਸ ਸਜ਼ਾ ਨੂੰ ਬਰਕਰਾਰ ਰੱਖਦਾ ਹੈ। ਇਸ ਨੂੰ ਲੈ ਕੇ arshdeep kler ਹੋਣਾ ਵੱਲੋਂ ਕਈ ਸਵਾਲ ਚੁੱਕੇ ਗਏ ਨੇ ਕਿ ਜਦ ਸਜ਼ਾ ਮਿਲ ਚੁੱਕੀ ਹੈ, ਇੱਕ ਬੰਦਾ ਦੋਸ਼ੀ ਹੋ ਚੁੱਕਿਆ, ਉਸ ਦੇ ਬਾਵਜੂਦ ਉਹ ਐਮਐਲਏ ਦੀ ਸੀਟ ਤੇ ਕਿਵੇਂ ਬੈਠਾ ਹੈ, ਉਹ ਕਿਵੇਂ ਵਿਧਾਇਕ ਹੈ, ਉਸ ਦੀ ਵਿਧਾਇਕਸ਼ਿਪ ਨੂੰ ਖਾਰਜ ਕਿਉਂ ਨਹੀਂ ਕੀਤਾ ਗਿਆ। ਸਾਡੇ ਨਾਲ arshdeep kler ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਕਲੇਰ ਸਾਹਿਬ, ਆਖਿਰਕਾਰ ਕੀ ਪ੍ਰੋਸੈਸ ਰਹਿੰਦਾ, ਕੀ ਖਾਰਜ ਹੋਣੀ ਚਾਹੀਦੀ ਹੈ ਜਿਸ ਤਰੀਕੇ ਤੁਸੀਂ ਇਲਜ਼ਾਮ ਲਾ ਰਹੇ ਹੋ?
ਦੇਖੋ ਜਸਪ੍ਰੀਤ ਜੀ, ਜੇ ਚੱਲਣਾ ਕਾਨੂੰਨ ਮੁਤਾਬਕ ਫਿਰ ਤਾਂ ਉਹ ਇੱਕ ਮਿੰਟ ਵੀ ਵਿਧਾਇਕ ਨਹੀਂ ਰਹਿ ਸਕਦਾ। ਉਹਨੂੰ 12 ਸਤੰਬਰ ਨੂੰ ਸਜ਼ਾ ਸੁਣਾਈ ਗਈ ਸੀ, 12 ਸਤੰਬਰ ਨੂੰ ਹੀ ਉਹਦੀ ਵਿਧਾਇਕੀ ਖਤਮ ਹੈ Manjinder Singh Lalpura ਸਾਹਿਬ ਦੀ। ਪਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਪੰਜਾਬ 'ਚ ਕਾਨੂੰਨ ਨਾਂ ਦੀ ਚੀਜ਼ ਹੀ ਕੋਈ ਹੈ ਨਹੀਂ। ਮਨਮਰਜ਼ੀਆਂ aam aadmi party ਦੀ ਸਰਕਾਰ ਕਰ ਰਹੀ ਹੈ, ਅਫਸਰਸ਼ਾਹੀ ਬੇਲਗਾਮ ਹੈ। ਤੇ ਹੁਣ ਮੈਂ ਸਿੱਧਾ ਜਿਹਾ aam aadmi party ਦੀ ਸਰਕਾਰ ਤੇ ਜਿਹੜੇ ਸਾਡੇ ਸਪੀਕਰ ਹੈ ਕੁਲਤਾਰ ਸੰਧਵਾਂ, ਜਿਨ੍ਹਾਂ ਨੇ ਨੋਟੀਫਿਕੇਸ਼ਨ ਜਾਰੀ ਕਰਨਾ ਹੈ Manjinder Singh Lalpura ਦੀ ਸੀਟ ਨੂੰ ਵੇਕੈਂਟ ਕਰਨ ਦਾ, ਮੈਂ ਉਹਨਾਂ ਨੂੰ ਪੁੱਛਦਾ ਕਿ ਕੀ ਸੁਪਰੀਮ ਕੋਰਟ ਤੋਂ ਉੱਪਰ ਨੇ ਕੁਲਤਾਰ ਸੰਧਵਾਂ? ਕਿਉਂਕਿ ਜਿਹੜਾ ਪੁਰਾਣਾ ਕਾਨੂੰਨ ਸੀ ਉਹਦੇ ਮੁਤਾਬਕ ਜੇ ਕਿਸੇ ਵਿਧਾਇਕ ਜਾਂ ਐਮਪੀ ਨੂੰ ਸਜ਼ਾ ਹੁੰਦੀ ਸੀ, ਉਹਨੂੰ ਸਮਾਂ ਮਿਲਦਾ ਸੀ, ਉਹ ਜਾ ਕੇ ਆਪਦੀ ਅਗਲੀ ਕੋਰਟ ਦੇ ਵਿੱਚ, high court, supreme court appeal ਕਰ ਸਕਦਾ ਸੀ। ਪਰ ਸੁਪਰੀਮ ਕੋਰਟ ਦੀ ਜਿਹੜੀ ਇਸ ਬਾਬਤ ਲੇਟੈਸਟ ਜਜਮੈਂਟ ਹੈ ਲਿਲੀ ਥਾਮਸ ਦੀ, ਉਹਨੇ ਬੜਾ ਸਪਸ਼ਟ ਕਰਤਾ ਹੈ ਕਿ ਜੇ ਕਿਸੇ ਵਿਧਾਇਕ ਨੂੰ ਸਜ਼ਾ ਹੋਈ ਹੈ ਤਾਂ ਜਿਸ ਦਿਨ ਉਸ ਵਿਧਾਇਕ ਨੂੰ ਸਜ਼ਾ ਹੋਗੀ ਉਸੇ ਦਿਨ ਉਹਦੀ ਸੀਟ ਵੇਕੈਂਟ ਹੈ। ਮਤਲਬ ਇੱਕ ਮਿੰਟ ਵੀ ਉਹ ਵਿਧਾਇਕ ਨਹੀਂ ਰਹਿ ਸਕਦਾ, ਜਿਹੜਾ ਮਰਜ਼ੀ ਕੋਰਟ ਹੈ।
ਚਾਹੇ ਜਿਹੜੇ ਮਰਜ਼ੀ ਕੋਰਟ ਤੋਂ ਹੋਵੇ, ਲੋਅਰ ਹੋਵੇ।
ਜਦੋਂ ਕਨਵਿਕਸ਼ਨ ਹੋਗੀ, ਕਨਵਿਕਸ਼ਨ ਹੁੰਦੇ ਸਾਰ ਆਟੋਮੈਟਿਕਲੀ, ਮਤਲਬ ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ, ਆਟੋਮੈਟਿਕਲੀ ਉਹ ਸੀਟ ਵੇਕੈਂਟ ਹੈ। ਹੁਣ ਜਿਹੜਾ ਕੁਲਤਾਰ ਸੰਧਵਾਂ ਸਾਹਿਬ ਦਾ ਕੰਮ ਹੈ, ਕੁਲਤਾਰ ਸੰਧਵਾਂ ਸਾਹਿਬ ਕੋਲੇ ਕੋਈ ਡਿਸਕ੍ਰੀਸ਼ਨ ਨਹੀਂ ਹੈ ਸਪੀਕਰ ਕਿ ਜੀ ਉਹਨੂੰ ਬਚਾ ਸਕਣ ਜਾਂ ਉਹਨੂੰ ਬਹਾਲ ਕਰ ਸਕਣ। ਕੁਲਤਾਰ ਸੰਧਵਾਂ ਸਾਹਿਬ ਨੇ ਇੱਕ ਫਾਰਮਲ ਨੋਟੀਫਿਕੇਸ਼ਨ ਜਾਰੀ ਕਰਕੇ ਡਿਕਲੇਅਰ ਕਰ ਦੇਣਾ ਕਿ ਉਹ ਸੀਟ ਵੇਕੈਂਟ ਹੈ, ਤਾਂ ਜੋ ਇਲੈਕਸ਼ਨ ਕਮਿਸ਼ਨ ਉੱਥੇ ਬਾਈ ਇਲੈਕਸ਼ਨ ਕਰਾਉਣ ਦਾ ਪ੍ਰੋਸੈਸ ਸ਼ੁਰੂ ਕਰ ਦੇ।
ਮਤਲਬ ਇਹ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਲਈ ਇੱਕ ਹੋਰ ਸੀਟ ਖਾਲੀ ਹੈ, ਪਰ ਸਰਕਾਰ ਨਹੀਂ ਮੰਨਦੀ ਇਸ ਨੂੰ ਲੈ ਕੇ।
100%। ਔਰ ਇਹ ਸਿਰਫ ਤੇ ਸਿਰਫ ਟਾਈਮ ਦਿੱਤਾ ਜਾ ਰਿਹਾ ਆਪਣੇ ਵਿਧਾਇਕ ਨੂੰ ਕਿ ਕਿਸੇ ਤਰੀਕੇ ਚੱਲ ਇੱਕ ਮਹੀਨਾ ਹੋਰ ਦੇਖ ਲੈਂਦੇ ਹਾਂ, ਇੱਕ ਮਹੀਨਾ ਹੋਰ ਦੇਖ ਲੈਂਦੇ ਹਾਂ। ਪਰ ਇਹ ਸਾਰਾ ਕੁਝ ਕਰਕੇ ਕੁਲਤਾਰ ਸੰਧਵਾਂ ਸਾਹਿਬ ਸੁਪਰੀਮ ਕੋਰਟ ਦੇ ਉਸ ਆਰਡਰ ਦੀ ਕੰਟੈਂਪਟ ਕਰ ਰਹੇ ਨੇ।
ਮੈਂ ਅੱਜ ਵੀ ਸਪੀਕਰ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਇਹ ਤੇ ਜਲਦ ਤੋਂ ਜਲਦ ਉਹ ਜਿਹੜੀ ਉਹਨਾਂ ਕੋਲੇ ਸਿਰਫ ਇੱਕ ਫਾਰਮਲ ਨੋਟੀਫਿਕੇਸ਼ਨ ਜਾਰੀ ਕਰਨੀ ਹੈ, ਉਹ ਜਾਰੀ ਕਰਨ, ਨਹੀਂ ਫਿਰ ਲੀਗਲ ਜਿਹੜਾ ਰਸਤਾ ਹੈ ਉਹ ਅਖਤਿਆਰ ਕਰਨਾ ਪਊਗਾ, ਕਿਉਂਕਿ ਇਸ ਤਰੀਕੇ ਇਹ ਜਿਹੜਾ ਡਿਲੇ ਹੈ ਇਹ contempt of Supreme Court judgement ਹੈ। ਉਹ ਜਿਹੜੀ ਸੀਟ ਹੈ ਉਹ ਸੀਟ ਹੁਣ ਵੇਕੈਂਟ ਡਿਕਲੇਅਰ ਕਰਨੀ ਪੈਣੀ ਹੈ, ਕਿਉਂਕਿ ਲਾਲਪੁਰਾ ਨੂੰ ਜਿਹੜੀ ਕਨਵਿਕਸ਼ਨ ਹੋਈ ਅੱਜ 1.5 ਮਹੀਨਾ ਹੋ ਗਿਆ ਤੇ ਹੁਣ ਉਹ ਵਿਧਾਇਕ ਨਹੀਂ ਰਹਿ ਸਕਦੇ।
ਮਤਲਬ ਇਹ ਕਹਿ ਸਕਦੇ ਸਿੱਧੇ ਤੌਰ ਤੇ ਕਿ ਅਕਾਲੀ ਦਲ ਜਿਹੜਾ ਆ, ਜੇਕਰ ਨਹੀਂ aam aadmi party ਸੀਟ ਖਾਲੀ ਕਰਦੀ ਤਾਂ ਫਿਰ ਤੁਸੀਂ ਅਕਾਲੀ ਦਲ ਜਿਹੜਾ ਕੋਰਟ ਦਾ ਸਹਾਰਾ ਲਊਗਾ, ਤੁਸੀਂ ਕੋਰਟ ਜਾਓਗੇ, ਕਾਨੂੰਨੀ ਪੱਖ ਰੱਖੋਗੇ?
100% ਜਦੋਂ ਲਾਅ ਕਲੀਅਰ ਹੈ, ਇਹ ਸੁਪਰੀਮ ਕੋਰਟ ਤੋਂ ਉੱਪਰ ਤਾਂ ਹੈ ਨਹੀਂ। ਇਹ ਧੱਕੇਸ਼ਾਹੀਆਂ ਜਿਹੜੀਆਂ ਮੈਨੂੰ ਲੱਗਦਾ ਹਰ ਪਾਸੇ ਸ਼ੁਰੂ ਹੋ ਗਈਆਂ, ਚਾਹੇ ਤਰਨ ਤਾਰਨ ਬਾਈ ਇਲੈਕਸ਼ਨ ਹੋਵੇ, ਚਾਹੇ ਹੁਣ ਆਪਦਾ ਜਿਹੜਾ ਵਿਧਾਇਕ ਹੈ ਸਜ਼ਾ ਯਾਫਤਾ, ਸਜ਼ਾ ਵੀ ਕਾਹਦੀ ਹੈ ਉਹਨੂੰ, ਇੱਕ ਮਹਿਲਾ ਨਾਲ ਬਦਸਲੂਕੀ, ਉਹ ਵੀ 19 ਸਾਲ ਦੀ। ਮਤਲਬ ਤੁਸੀਂ ਦੇਖੋ ਵੀ ਕਿਹੜੇ ਪਾਸੇ ਨੂੰ ਪੰਜਾਬ ਤੁਰਿਆ ਜਾ ਰਿਹਾ ਇਹਨਾਂ ਦੀ ਰਹਿਨੁਮਾਈ 'ਚ। ਮੈਂ ਹੁਣ ਵੀ ਬੇਨਤੀ ਕਰਦਾ ਕਿ ਕਾਨੂੰਨ ਨੂੰ ਥੋੜਾ ਮੋਟਾ ਫੋਲੋ ਕਰੋ, ਨਹੀਂ ਫਿਰ ਜਦੋਂ ਕਾਨੂੰਨ ਦੇ ਵਿੱਚ ਅਦਾਲਤਾਂ ਦੇ ਵਿੱਚ ਜਾ ਕੇ ਜਦੋਂ ਜਵਾਬ ਦਈਏ ਫਿਰ ਉੱਥੇ ਦਿੱਤੀ ਨਹੀਂ ਜਾਣੀ।
ਕਲੇਰ ਸਾਹਿਬ, ਤੁਸੀਂ ਪਿੱਛੇ ਜੇ ਲਗਾਤਾਰ ਇਲੈਕਸ਼ਨ ਕਮਿਸ਼ਨ ਕੋਲ ਗਏ, ਕੰਪਲੇਂਟਾਂ ਦਿੱਤੀਆਂ, ਡੀਐਸਪੀਜ਼ ਨੂੰ ਬਦਲਦੀ ਨੂੰ ਲੈ ਕੇ ਦਿੱਤੀ, ਉੱਥੇ ਧੱਕੇਸ਼ਾਹੀ ਨੂੰ ਲੈ ਕੇ ਦਿੱਤੀ, ਪਰ ਤੁਹਾਡੇ ਖਿਲਾਫ ਵੀ ਕੰਪਲੇਂਟ ਦਿੱਤੀ ਗਈ ਹੈ, ਉਸ ਉੱਤੇ ਕੀ ਬਣਿਆ ਤੱਕ? ਕੀ
ਦੇਖੋ, ਜਿਹੜੀਆਂ ਕੰਪਲੇਂਟਾਂ ਮੈਂ ਇਲੈਕਸ਼ਨ ਕਮਿਸ਼ਨ ਨੂੰ ਦਿੱਤੀਆਂ ਨੇ ਉਹ ਬੜੀਆਂ ਫੈਕਚੁਅਲ ਨੇ। ਮੈਂ 13 ਅਕਤੂਬਰ ਨੂੰ ਜਾ ਕੇ ਦੱਸਦਾ ਸੀ ਕਿ ਤਰਨ ਤਾਰਨ ਦੇ ਵਿੱਚ ਦੋ ਡੀਐਸਪੀ ਜਿਹੜੇ ਕਿ ਸੁਖਬੀਰ ਸਿੰਘ ਤੇ ਜਗਜੀਤ ਸਿੰਘ, ਇਹ ਭਾਈ ਜਿਹੜਾ aam aadmi party ਦਾ ਕੈਂਡੀਡੇਟ ਹੈ ਹਰਮੀਤ ਸੰਧੂ, ਇਹਦੇ ਖਾਸਮ ਖਾਸ ਨੇ, ਨਜ਼ਦੀਕੀ ਰਿਸ਼ਤੇਦਾਰ ਨੇ, ਘਰ ਦੇ ਬੰਦੇ ਨੇ। ਬਿਲਕੁਲ ਕੋਡ ਆਫ ਕੰਡਕਟ ਤੋਂ ਪਹਿਲਾਂ ਇਹਨਾਂ ਨੂੰ ਲਿਆ ਕੇ ਉੱਥੇ ਡੀਐਸਪੀ ਲਾ ਲਿਆ। ਪਹਿਲਾਂ ਇਹ ਉੱਥੇ 15 ਸਾਲ ਐਸਐਚਓ ਰਹੇ ਨੇ ਔਰ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਮੁਤਾਬਕ ਇਹ ਲੱਗ ਨਹੀਂ ਸਕਦੇ ਸੀ। ਜਿਹੜਾ ਬੰਦਾ 3 ਸਾਲ ਤੋਂ ਵੱਧ ਰਿਹਾ ਹੋਵੇ ਉਹ ਲੱਗ ਨਹੀਂ ਸਕਦਾ। ਇਹਨਾਂ ਨੂੰ ਲਾਉਣ ਦਾ ਸਿੱਧਾ ਮਤਲਬ ਮੈਂ ਸਿਬਨ ਸੀ ਸਾਹਿਬ ਨੂੰ ਕਿਹਾ ਸੀ ਵੀ ਧੱਕਾ ਕਰਨਾ, ਤੇ ਉਹੀ ਕੰਮ ਸ਼ੁਰੂ ਕਰਤਾ। ਜਦੋਂ ਮੈਂ 24 ਅਕਤੂਬਰ ਨੂੰ ਦੁਬਾਰਾ ਗਿਆ, ਮੈਂ ਦਿਖਾ ਕੇ ਆਇਆ ਕਿ ਜਿਹੜੀ ਕੈਂਡੀਡੇਟ ਆ ਸਾਡੇ, ਉਹਨਾਂ ਦੀ ਬੇਟੀ ਦੇ ਖਿਲਾਫ ਪਰਚਾ, ਜਿਹੜਾ ਉਹਨਾਂ ਦਾ ਪੀਏ ਹੈ ਉਹਦੇ ਖਿਲਾਫ ਸ਼ਿਕਾਇਤਾਂ, ਤੇ ਉਹਨੂੰ ਜਿਹੜਾ 751 ਉਦੋਂ ਹੁੰਦੀ ਸੀ, ਹੁਣ 126 169 ਹੋ ਗਈ ਉਹ ਬੀਐਨਐਸ ਦੀ, ਉਹਦੇ ਨੋਟਿਸ। ਅਸੀਂ ਇੱਕ ਪਰਮਿਸ਼ਨ ਅਪਲਾਈ ਕੀਤੀ ਫੋਰਚੂਨਰ ਗੱਡੀ ਦੀ ਕਿ ਜੀ ਇਹ ਕੈਂਡੀਡੇਟ ਦੇ ਕਾਫਲੇ ਚੱਲੂਗੀ। ਉਹ ਜਿਹੜਾ ਮੁੰਡਾ ਪ੍ਰਭਜੀਤ, ਉਹ ਫੋਰਚੂਨਰ ਸਮੇਤ ਘਰੋਂ ਚੱਕ ਲਿਆ। ਤਰਨ ਤਾਰਨ ਦੇ ਹਾਲਾਤ ਬਣਾਤੇ ਵੀ ਜਿਹੜਾ ਨਵਾਂ ਪਰਚਾ ਦਰਜ ਹੁੰਦਾ ਉੱਥੇ ਅਕਾਲੀ ਦਲ ਦੇ ਬੰਦਿਆਂ ਨੂੰ ਉਹਦੇ ਚ ਨੋਮੀਨੇਟ ਕਰ ਦਿੱਤਾ ਜਾਂਦਾ ਕਿ ਐਦਾਂ ਫ੍ਰੀ ਤੇ ਫਿਰ ਇਲੈਕਸ਼ਨ ਹੋਊਗੀ।
ਤੁਹਾਡੇ ਉੱਤੇ ਵੀ ਕੰਪਲੇਂਟ ਹੈ।
ਔਰ ਮੈਂ ਇੱਕ ਗੱਲ ਤੁਹਾਡੇ ਮਾਧਿਅਮ ਨਾਲ ਕਹਿਣੀ ਚਾਹੁੰਦਾ ਵੀ ਇਲੈਕਸ਼ਨ ਲੜਨੀ ਹੈ ਮਰਦਾਂ ਵਾਂਗੂ ਲੜ ਲਓ। ਕਦੇ ਕਿਸੇ ਨੇ ਧੀਆਂ ਭੈਣਾਂ ਤੇ ਵੀ ਪਰਚੇ ਦਿੱਤੇ ਨੇ, ਕੈਂਡੀਡੇਟ ਦੀ ਧੀ ਤੇ ਪਰਚਾ। ਜਦੋਂ ਮੈਂ ਇਹ ਸਾਰੀਆਂ ਚੀਜ਼ਾਂ ਪਬਲਿਕ ਡੋਮੇਨ 'ਚ ਰੱਖਤੀਆਂ, ਫੇਰ ਇਹਨਾਂ ਨੇ ਇੱਕ ਹਰਮੀਤ ਸੰਧੂ ਸਾਹਿਬ ਤੇ aam aadmi party ਨੇ ਮੇਰੀ ਕੰਪਲੇਂਟ ਦਿੱਤੀ ਇਲੈਕਸ਼ਨ ਕਮਿਸ਼ਨ ਨੂੰ, ਕਹਿੰਦੇ ਜੀ ਇਹ ਮਾਹੌਲ ਖਰਾਬ ਕਰ ਰਿਹਾ। ਮਤਲਬ ਜੇ ਮੈਂ ਸੱਚਾਈ ਬਿਆਨ ਕਰ ਰਿਹਾ, ਜੇ ਮੈਂ ਇਲੈਕਸ਼ਨ ਕਮਿਸ਼ਨ ਦੇ ਧਿਆਨ ਚ ਲਿਆ ਰਿਹਾ ਵੀ ਕੀ ਧੱਕੇ ਹੋ ਰਹੇ ਨੇ, ਇਹ ਕਹਿੰਦੇ ਜੀ ਉਰੇ ਤਾਂ ਸਾਡੀ ਅਮਨੋ ਅਮਾਨ ਦੀ ਸਥਿਤੀ ਨੂੰ ਖਤਰਾ ਪੈਦਾ ਹੋ ਗਿਆ, ਇਹਨੂੰ ਤਰਨ ਤਾਰਨ ਇਹਦੀ 11 ਤਰੀਕ ਤੱਕ ਐਂਟਰੀ ਬੈਨ ਕਰੋ। ਤੇ ਜਿਸ ਬੰਦੇ ਤੋਂ ਕੰਪਲੇਂਟ ਕਰਾਈ ਹੈ ਐਮਐਸ ਠਕਰਾਲ, ਉਹ ਇਹਨਾਂ ਦਾ ਖਾਸਮ ਖਾਸ ਬੰਦਾ ਹੈ, ਚਾਹੇ ਹਰਮੀਤ ਸੰਧੂ ਹੋਣ, ਚਾਹੇ ਜਿਹਦੀ ਆਪਾਂ ਮਨਜਿੰਦਰ ਲਾਲਪੁਰਾ ਸਾਹਿਬ ਦੀ ਗੱਲ ਕੀਤੀ ਹੈ, ਚਾਹੇ aam aadmi party ਦੇ ਭਗਵੰਤ ਮਾਨ ਸਾਹਿਬ ਨਾਲ ਉਹਦੀਆਂ ਫੋਟੋਆਂ। ਸੋ ਸਰਕਾਰ ਦੀ ਕੰਪਲੇਂਟ ਹੈ। ਮੈਂ ਫੇਰ ਦੁਬਾਰਾ ਕਹਿਣਾ ਕਿ ਐਸੀਆਂ ਝੂਠੀਆਂ ਕੰਪਲੇਂਟਾਂ ਇਹ ਕਿਸੇ ਫਿਰ ਹੋਰ ਹੀ ਪਾਸੇ ਚਲੀਆਂ ਜਾਣਗੀਆਂ।
ਮੈਂ ਹਲੇ ਇਸ ਗੱਲ ਨੂੰ ਉਰੀ ਵਿਰਾਮ ਦਿੰਦਾ ਨਹੀਂ, ਕਹਿਣ ਨੂੰ ਫਿਰ ਮੈਂ ਬਹੁਤ ਕੁਝ ਕੱਢ ਕੇ ਸਾਹਮਣੇ ਰੱਖ ਦੂੰਗਾ, ਫਿਰ ਬੜਾ ਵੱਡਾ ਇਹਨਾਂ ਨੂੰ ਬਿਪਤਾ ਖੜੀ ਹੋ ਜਾਊਗੀ। ਇਹ ਇਲੈਕਸ਼ਨ ਸਿਆਣੇ ਬਣ ਕੇ ਲੜ ਲੈਣ।
ਇਲੈਕਸ਼ਨ ਦੀ ਗੱਲ ਕੀਤੀ ਹੈ, ਕਿਵੇਂ ਦੇਖ ਰਹੇ ਹੋ ਹੁਣ ਤਰਨਤਾਰਨ ਦੇ ਇਲੈਕਸ਼ਨਸ ਨੂੰ? ਲਗਾਤਾਰ ਤੁਹਾਡੇ ਵੱਲੋਂ, ਤੁਹਾਡੀ ਪਾਰਟੀ ਵੱਲੋਂ ਲਗਾਤਾਰ ਗਰਾਊਂਡ ਦੇ ਉੱਤਰ ਕੇ ਕੰਮ ਕੀਤਾ ਜਾ ਰਿਹਾ ਆ, ਦੂਜੇ ਪਾਸੇ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਜਿਹੜੀ ਸਰਕਾਰ ਆ ਉਹ ਧੱਕਾਸ਼ਾਹੀ ਕਰਦੀ ਨਜ਼ਰ ਹੈ। ਕਿਵੇਂ ਆਲ ਓਵਰ ਦੇਖਦੇ ਹੋ ਸਾਰੇ ਇਲੈਕਸ਼ਨ?
ਦੇਖੋ, ਤਰਨ ਤਾਰਨ ਦੀ ਜਿਹੜੀ ਇਲੈਕਸ਼ਨ ਆ ਉਹ ਵਨ ਸਾਈਡਡ ਹੈ ਔਰ ਲੋਕ ਇਸ ਸਮੇਂ ਕਿਸੇ ਐਕਸਪੈਰੀਮੈਂਟ ਦੇ ਮੂਡ 'ਚ ਨਹੀਂ। ਲੋਕਾਂ ਨੇ ਕਾਂਗਰਸ ਦਾ ਸ਼ਾਸਨ ਵੀ ਦੇਖ ਲਿਆ ਝੂਠ ਦਾ, aam aadmi party ਦਾ ਫਰੇਬ ਵੀ ਦੇਖ ਲਿਆ। ਸੋ ਹੁਣ ਲੋਕ ਚਾਹੁੰਦੇ ਨੇ ਕਿ ਪੰਜਾਬ ਤਰੱਕੀ ਕਰੇ। ਲੋਕ 2027 ਦੀ ਜਿਹੜੀ ਇੱਕ ਨੀਂਹ ਹੈ ਉਹ ਇਸ ਇਲੈਕਸ਼ਨ 'ਚ ਰੱਖਣਗੇ। ਔਰ ਤੁਸੀਂ ਉੱਥੇ ਦਾ ਜੇ ਮਾਹੌਲ ਦੇਖੋਗੇ, ਚਾਹੇ ਕੈਂਡੀਡੇਟ ਹੋਣ, ਕਿਉਂਕਿ ਉਹ ਧਰਮੀ ਫੌਜੀਆਂ ਦਾ ਪਰਿਵਾਰ ਹੈ, ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਪ੍ਰਤੀ ਲੋਕਾਂ ਦਾ ਜੋ ਸਨੇਹ ਹੈ, ਜੋ ਪਿਆਰ ਹੈ, ਜੋ ਉਹਨਾਂ 'ਚ ਵਿਸ਼ਵਾਸ ਹੈ। ਦੂਜਾ ਵਿਸ਼ਵਾਸ ਲੋਕਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ 'ਚ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈ, ਕਿਉਂਕਿ ਲੋਕ ਜਾਣਦੇ ਨੇ ਕਿ ਅਗਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੀਦੀ ਹੈ, ਅਗਰ ਪੰਜਾਬ ਦੇ ਵਿੱਚ ਇੰਡਸਟਰੀ ਚਾਹੀਦੀ ਹੈ, ਅਗਰ ਪੰਜਾਬ 'ਚ ਖੇਡਾਂ ਦੇ ਮੇਲੇ ਚਾਹੀਦੇ ਨੇ, ਅਗਰ ਨੌਜਵਾਨਾਂ ਨੂੰ ਰੋਜ਼ਗਾਰ ਚਾਹੀਦਾ ਹੈ, ਅਗਰ ਪੰਜਾਬ ਦੇ ਵਿੱਚ ਹਰ ਪੱਖੋਂ ਇੰਡਸਟਰੀ, ਵਪਾਰ, ਇਹ ਚੀਜ਼ਾਂ ਚਾਹੀਦੀਆਂ ਨੇ, ਤਾਂ ਇੱਕੋ ਹੀ ਜਵਾਬ ਹੈ ਸਾਰੇ ਸਵਾਲਾਂ ਦਾ, ਸ਼੍ਰੋਮਣੀ ਅਕਾਲੀ ਦਲ। ਸੋ ਬਹੁਤ ਚੜ੍ਹਤ ਵੱਲ, ਬਹੁਤ ਵੱਡੀ ਜਿੱਤ ਵੱਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਆ ਉਹ ਵਧ ਰਹੇ ਨੇ।
ਤੁਸੀਂ ਜਿਹੜਾ ਜਿੱਤ ਦਾ ਦਾਅਵਾ ਵੀ ਕਰ ਰਹੇ ਹੋ, ਪਰ ਜਿਵੇਂ ਤੁਸੀਂ ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਡਿਵੈਲਪਮੈਂਟ ਦੇ ਨਾਲ ਜੇਕਰ ਤਰਨਤਾਰਨ ਸੀਟ ਦੀ ਗੱਲ ਕਰੀਏ ਤਾਂ ਧਾਰਮਿਕ ਪੱਖ ਤੋਂ ਉਹਨੂੰ ਜ਼ਿਆਦਾ ਦੇਖਿਆ ਜਾਂਦਾ, ਧਾਰਮਿਕ ਰੰਗਤ ਜ਼ਿਆਦਾ ਨਜ਼ਰ ਆਉਂਦੀ ਹੈ ਸੀਟ ਦੇ।
ਦੇਖੋ, ਧਾਰਮਿਕ ਰੰਗਤ ਉੱਥੇ ਹੈ ਔਰ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਮਾਤ ਹੈ, ਸ਼੍ਰੋਮਣੀ ਅਕਾਲੀ ਦਲ ਪੰਥ ਪ੍ਰਮਾਣਿਤ ਜਮਾਤ ਹੈ। ਸੋ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੋ ਉੱਥੇ ਲੋਕਾਂ ਦਾ ਵਿਸ਼ਵਾਸ ਹੈ, ਜੋ ਲੋਕ ਪਿਆਰ ਦਿਖਾ ਰਹੇ ਨੇ, ਉਹ ਤੋਂ ਡਰ ਕੇ ਤਾਂ ਸਾਰੀ ਸ਼ਿਕਾਇਤਬਾਜ਼ੀ ਹੋ ਰਹੀ ਹੈ, ਉਹ ਤੋਂ ਡਰ ਕੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਪਰਚੇ ਦਿੱਤੇ ਜਾ ਰਹੇ ਨੇ, ਉਹ ਤੋਂ ਡਰ ਕੇ ਹੀ ਤਾਂ ਇਹ ਜਿਹੜਾ ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਸਿਰਫ ਉਹਦਾ ਇੱਕੋ ਇੱਕ ਕਾਰਨ ਹੈ ਕਿ ਭਾਈ ਕਿਤੇ ਸ਼੍ਰੋਮਣੀ ਅਕਾਲੀ ਦਲ ਜੇ ਚੋਣ ਜਿੱਤ ਗਿਆ ਤਾਂ ਫਿਰ ਸਰਕਾਰ ਦੀ ਪੁੱਠੀ ਗਿਣਤੀ ਉਸੇ ਦਿਨ ਪੰਜਾਬ 'ਚ ਸ਼ੁਰੂ ਹੈ, ਕਿਉਂਕਿ ਵੈਸੇ ਤਾਂ 2027 'ਚ ਇਹਨਾਂ ਦਾ ਸੁਪੜਾ ਸਾਫ਼ ਹੈ aam aadmi party ਦਾ, ਇਹਨਾਂ ਨੂੰ ਕਿਸੇ ਨੇ ਤੁਹਾਨੂੰ ਇਹ ਲੱਭਿਆ ਨਹੀਂ ਲੱਭਣੇ, ਇਹ ਰੜਕਣੇ ਨਹੀਂ ਕਿਤੇ ਪੰਜਾਬ 'ਚ ਤੁਹਾਨੂੰ। ਪਰ 2027 ਦੀ ਜਿਹੜੀ ਨੀਂਹ ਹੈ ਉਹ ਤਰਨ ਤਾਰਨ 11 ਨਵੰਬਰ ਨੂੰ ਰੱਖਣ ਜਾ ਰਿਹਾ ਤੇ 11 ਨਵੰਬਰ ਤੋਂ ਬਾਅਦ aam aadmi party ਦੀ ਪੰਜਾਬ ਦੇ ਵਿੱਚ ਪੁੱਠੀ ਗਿਣਤੀ ਸ਼ੁਰੂ।
ਬਹੁਤ ਬਹੁਤ ਧੰਨਵਾਦ arshdeep kler ਸੀ ਜਿਹੜੇ ਤਮਾਮ ਮੁੱਦੇ ਸਾਡੇ ਨਾਲ ਚਰਚਾ ਕਰ ਰਹੇ ਸੀ। ਬਣੇ ਰਹੋ ਪੀਟੀਸੀ ਦੇ ਨਾਲ। ਮੈਂ ਤੁਹਾਡਾ ਜਸਪ੍ਰੀਤ ਸਿੰਘ ਅਸ਼ਕ ਤੇ ਮੇਰੇ ਕੈਮਰਾਮੈਨ ਤੁਲਸੀ ਮੇਰਾ ਨੂੰ ਦਿਓ ਇਜਾਜ਼ਤ। ਧੰਨਵਾਦ।